ਹੈਰੋ ਚਵੇਜ ਮਾਣਕੀ ਵਾਲਾ ਗੋਪੀ ਇੱਕ ਜੱਫਾ ਹੋਰ ਲਾ ਦੇਵੇ। ਜਿਸ ਕਾਰਨ ਸਾਡਾ ਵੀਰ ਕਹਿੰਦਾ 200 ਹੋਣਾ, ਪਰ ਮੈਂ ਕਹਿੰਦਾ ਮੈਕਸੀਕਾ ਫੜ ਲਿਆ, 300 ਕਰ ਦੋ, 300। ਮਾਣਕੀ ਵਾਲਾ ਜੱਟ, ਮਾਣਕੀ ਵਾਲਾ ਜੱਟ ਪੱਟੀ ਜਾਂਦਾ ਧੂੜਾ।
ਸਿਰਾ ਕਿਆ ਬਾਤ ਹੈ, ਕਿਆ ਬਾਤ ਹੈ,
ਕਿਆ ਬਾਤ ਹੈ ਜੱਟਾ।
ਜਸਕਰਨ ਢਿੱਲੋਂ ਕਹਿੰਦਾ ਵੀ $200 ਦਿੱਤਾ ਜਾਣਾ ਹੈ। ਬਾਈ ਜਸਕਰਨ ਢਿੱਲੋਂ ਕਹਿੰਦਾ 300 ਕਰ ਦਿਓ, 300 ਕਰ ਦਿਓ। ਬਾਈ ਤਾੜੀਆਂ ਜ਼ੋਰਦਾਰ।
ਮਾਣਕੀ ਵਾਲੇ ਨੇ ਮੇਲਾ ਲੁੱਟ ਲਿਆ, ਮਾਣਕੀ ਵਾਲੇ ਨੇ ਮੇਲਾ ਲੁੱਟ ਲਿਆ। ਦਰਸ਼ਕ ਵੀਰੋ, ਜਿਹਨੂੰ ਜਿਹਨੂੰ ਜੱਫਾ ਚੰਗਾ ਲੱਗਿਆ ਲਲਕਾਰਾ ਮਾਰ ਕੇ ਦੱਸਿਓ ਜਰਾ।
ਆਹ ਲਲਕਾਰੇ ਵੱਜ ਰਿਹਾ ਹੈ ਹਰਮਨ ਬੁਲਟ ਵੱਖਰੀ ਅੰਦਾਜ਼ ਦੇ ਵਿੱਚ, ਇੱਕ ਵੱਖਰੀ ਹੈ ਸ਼ਾਨ ਪੰਜਾਬ ਦੀ। ਇੱਥੇ ਜੰਮਦੇ ਨੇ ਗੱਭਰੂ ਸ਼ੈਲ ਬਣ ਕੇ, ਰੰਗ ਛੱਡਣ ਵਿੱਚ ਮੈਦਾਨ ਦੇ, ਆਹ ਦੇਸ਼ ਵਿਦੇਸ਼ ਵਿੱਚ ਖੇਡਦੇ ਕਹਿਰ ਬਣ ਕੇ, ਦੇਸ਼ਾਂ ਵਿਦੇਸ਼ਾਂ ਦੇ ਵਿੱਚ ਰੰਗ ਛੱਡੇ ਹੋਏ ਐ, ਰੰਗ ਛੱਡੇ ਹੋਏ ਐ। ਪਰ ਹੁਣ ਵੇਖਦੇ ਵੀ ਆਹ ਮਾਣਕੀ ਪਿੰਡ ਹੈ ਸਮਰਾਲੇ ਦੇ ਲਾਗੇ, ਕਬੱਡੀ ਕੋਚ ਦਰਸ਼ਨ ਸਿੰਘ ਮਾਣਕੀ ਦਾ ਚੱਲਿਆ ਹੋਇਆ ਹੈ। ਫਿਰਤੇ ਨੇ ਗੱਲ ਐਨ ਮੁੰਡੇ ਦੀ ਸਿਫਤ ਟਿਕਾਣੇ ਲਾਈ ਹੈ। ਲਾ ਕਰਦੇ ਸਿਫਤ ਨੌਜਵਾਨ ਦੀ। ਰਿੰਪੀ ਸਾਡਾ ਵੀ ਜੱਸੋਵਾਲੀਆ, ਰਿੰਪੀ ਜੱਸੋਵਾਲ, ਉਹਨਾਂ ਦਾ ਗਹਿ ਘਟਮਾ ਧੰਨਵਾਦ ਹੈ, ਉਹ ਵੀ ਸਾਡੇ ਦਰਮਿਆਨ ਪੁੱਜ ਗਿਆ ਹੈ। ਰਿੰਪੀ ਜੱਸੋਵਾਲ ਜੀ ਆਇਆਂ ਨੂੰ ਆਖਿਆ ਜਾਂਦਾ ਹੈ।
ਅਗਲੀ ਰੇਡ ਪਾਉਣ ਦੇ ਲਈ ਇਹ ਬਲਾਲ ਕਮਾਂਡੋ ਇਸ ਵੇਲੇ ਖੇਡ ਮੈਦਾਨ 'ਚ ਬੋਲਿਆ ਹੋਇਆ ਧਾਵਾ। ਹੁਣ ਚਾਰਾਂ ਚੋਂ ਕੌਣ? ਇੱਕ ਕੰਨੀ ਤੇ ਕਾਲੇ ਸਿੰਘ ਵਾਲਾ ਸ਼ਨੀ ਨੌਜਵਾਨ ਆ, ਪਰ ਆ ਕੌਣ ਆ? ਇਹ ਸਮਰਾਲੇ ਇਲਾਕੇ ਦਾ ਇਹ ਮਾਣਕੀ ਵਾਲਾ ਗੋਪੀ ਆ। ਮਾਣਕੀ ਵਾਲੇ ਗੋਪੀ ਨੇ ਵੀ ਕਬੱਡੀ ਦੀ ਸ਼ੁਰੂਆਤ ਜਿਹੜੀ ਉਹ 2005 ਦੇ ਵਿੱਚ ਕੀਤੀ ਤੇ ਅੱਜ ਕਹਿੰਦੇ 20 ਸਾਲ ਹੋ ਗਏ ਖੇਡਦਿਆਂ। ਮਾਣਕੀ ਵਾਲਾ ਗੋਪੀ ਨੌਜਵਾਨ।